ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਤੁਸੀਂ ਪੁੱਛ ਰਹੇ ਸੀਗੇ ਮਤਲਬ ਤੁਸੀਂ ਫਸਲਾਂ ਨੂੰ ਕਿਹੜੀ ਇਸ ਤਰ੍ਹਾਂ ਦੀ ਦਵਾਈ ਪਾਉਂਦੇ ਆ ਜਿਹੜੀ ਮਤਲਬ ਫਸਲਾਂ ਦੇ ਵਾਧੇ ਲਈ ਬਹੁਤ ਵਧੀਆ ਆ। ਅਤੇ ਅੱਜ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਜੀ, ਇਹ ਦਵਾਈ ਹੈ ਜੀ patil biotech ਵਾਲਿਆਂ ਦੀ, ਇਸ ਦਾ ਨਾਮ ਆ ਜੀ oxygen, ਠੀਕ ਆ ਜੀ। ਅਤੇ ਇਹਦੇ ਵਿੱਚ ਜਿਹੜੇ ਹੁੰਦੇ ਨੇ ਕੰਟੈਂਟ, ਉਹ ਨੇ ਹਿਊਮਿਕ, ਫੁਲਵਿਕ ਔਰ ਅਤੇ ਅਮੀਨੋ ਐਸਿਡ ਹੁੰਦਾ ਇਹਦੇ ਵਿੱਚ, ਠੀਕ ਆ ਜੀ। ਅਤੇ patil biotech ਵੱਲੋਂ ਤਿਆਰ ਕੀਤਾ ਗਿਆ ਪ੍ਰੋਡਕਟ ਹੈ। ਅਤੇ ਇਹ ਫਸਲਾਂ ਦੇ ਵਾਧੇ ਜਿਵੇਂ ਔਰਗੈਨਿਕ ਗਰੋਥ ਪ੍ਰਮੋਟਰ ਆ ਜੀ, ਅਤੇ ਇਹ ਸਾਰੀਆਂ ਫਸਲਾਂ ਲਈ ਲਾਹੇਵੰਦ ਆ। ਅਤੇ ਜਿਵੇਂ ਫੁੱਲਾਂ ਵਾਲੀਆਂ, ਫਲਾਂ ਵਾਲੀਆਂ, ਮਤਲਬ ਹਰੇਕ ਫਸਲ ਲਈ ਇਹ ਵਰਤਿਆ ਜਾ ਸਕਦਾ। ਅਤੇ ਇਹਦੀ ਜਿਹੜੀ ਡੋਜ਼ ਆ ਉਹ ਤਿੰਨ ਐਮ ਐਲ ਆ ਜੀ ਪ੍ਰਤੀ ਲੀਟਰ ਦੇ ਹਿਸਾਬ ਨਾਲ, ਠੀਕ ਹੈ ਜੀ। ਅਤੇ ਤੁਸੀਂ ਇਹਨੂੰ ਪੰਜਾਹ ਐਮ ਐਲ ਇੱਕ ਪੰਪ ਲਈ ਵਰਤ ਸਕਦੇ ਹੋ, ਜਿਵੇਂ ਪੰਦਰਾਂ ਲੀਟਰ ਦਾ ਪੰਪ ਹੁੰਦਾ, ਉਹ ਤੁਸੀਂ ਪੰਜਾਹ ਮਿਲੀ ਲੀਟਰ ਇਹ ਪਾ ਸਕਦੇ ਆ ਵਿੱਚ। ਅਤੇ ਏਕੜ ਲਈ ਇਹਦਾ ਜਿਹੜਾ ਪੰਜ ਸੌ ਐਮ ਐਲ ਆ ਛਿੜਕਾਵ, ਅਤੇ ਏਕੜ ਲਈ ਤੁਸੀਂ ਪੰਜ ਸੌ ਐਮ ਐਲ ਵਰਤ ਸਕਦੇ ਆ, ਠੀਕ ਹੈ ਜੀ। ਅਤੇ ਇਹ ਜਿਵੇਂ ਇੱਕ oxygen ਜਿਹੜਾ ਇਹ ਪਲਾਂਟ ਗਰੋਥ ਪ੍ਰਮੋਟਰ ਆ, ਠੀਕ ਆ ਜੀ। ਜਿਹੜੇ ਮਤਲਬ ਆਪਣੇ ਪੌਦਿਆਂ ਦੁਆਰਾ ਜਿਹੜੇ ਅਵਸ਼ੋਸ਼ਣ ਹੁੰਦਾ, ਉਹਦੇ ਤੋਂ ਬਾਅਦ ਜਿਹੜੇ ਕੋਸ਼ਿਕਾਵਾਂ ਹੁੰਦੀਆਂ ਆ, ਜੈਵ ਰਸਾਇਣਿਕ ਪ੍ਰਤੀਕਿਰਿਆਵਾਂ ਕੋ ਇਹ ਵਧਾਉਂਦਾ ਆ, ਠੀਕ ਹੈ ਜੀ। ਅਤੇ ਇਹ ਹਰੇਕ ਫਸਲ ਲਈ ਵਰਤਿਆ ਜਾ ਸਕਦਾ, ਠੀਕ ਆ ਜੀ। ਅਤੇ ਇਹ ਫੁੱਲਾਂ ਅਤੇ ਮਤਲਬ ਫਲਾਂ ਲਈ ਜਿਹੜਾ ਨਾ ਉਹ ਨਿਰਮਾਣ ਲਈ ਵਧੀਆ ਚੀਜ਼ ਹੈ। ਇਹ ਵਧੀਆ ਉਤਪਾਦਨ ਹੁੰਦਾ ਇਹਦੇ ਨਾਲ, ਠੀਕ ਹੈ ਜੀ। ਇਹ ਮਿੱਟੀ ਦੇ ਜਿਹੜਾ ਸਵਾਸਥ ਲਈ ਉਹ ਵੀ ਵਧੀਆ ਹੈ ਇਹ, ਅਤੇ ਤੁਸੀਂ ਇਸ ਨੂੰ ਆਪਣੀ ਫਸਲ 'ਤੇ ਵਰਤ ਸਕਦੇ ਹੋ। ਅਤੇ ਜੋ ਇਹ ਜਿੱਦਾਂ ਅਨਾਜ ਵਾਲੀਆਂ ਦਾਲਾਂ, ਸਬਜ਼ੀਆਂ, ਫਲ ਵਰਗੀਆਂ ਹਰੇਕ ਫਸਲਾਂ ਵਿੱਚ ਵਰਤਿਆ ਜਾ ਸਕਦਾ, ਠੀਕ ਹੈ ਜੀ। ਅਤੇ ਹੋਰ ਕਿਸੇ ਦਵਾਈ ਨੂੰ ਆਪਾਂ ਅਗਲੀ ਵਾਰ ਜਾਣਕਾਰੀ ਦੇਵਾਂਗੇ। ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।